ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਣੀ ਕਾਲੇ ਪਾਣੀ ਦਾ ਮੋਰਚਾ ਤੇ ਅਸੀਂ ਆਏ ਆ। ਅੱਜ ਤਾਂ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਵੀ ਮੂੰਹ ਚੋਂ ਬੱਬਲ ਗਮ ਕੱਢ ਕੇ ਹੁਣ ਬੋਲੋ, ਕਿਉਂਕਿ ਆਪਾਂ ਨੂੰ ਮਰਨਾ ਹੀ।
kala pani ਦਾ ਮੋਰਚਾ ਜੋ ਕਿ ਕਿਸਾਨਾਂ ਤੇ ਹੋਰ ਜਥੇਬੰਦੀਆਂ ਦੇ ਵੱਲੋਂ ਇਕੱਠੇ ਹੋ ਕੇ ਲਗਾ ਦਿੱਤਾ ਗਿਆ ਹੈ। ਦੱਸ ਦਈਏ ਕਿ ਵਾਤਾਵਰਨ ਪ੍ਰੇਮੀ ਜਿਨ੍ਹਾਂ ਦੇ ਵੱਲੋਂ ਵੱਡਾ ਮੋਰਚਾ ਲਾਇਆ ਗਿਆ ਹੈ, ਜਿਸ ਮੋਰਚੇ ਦੇ ਵਿੱਚ Lakha Sidhana ਸਮੇਤ ਹੋਰ ਕਈ ਵਾਤਾਵਰਨ ਪ੍ਰੇਮੀ ਸ਼ਾਮਲ ਹੋ ਰਹੇ ਨੇ। ਤਾਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ludhiana ਦੇ ਵਿੱਚ kala pani ਦਾ ਮੋਰਚਾ ਫਿਰੋਜ਼ਪੁਰ ਰੋਡ ਤੇ ਲਾਇਆ ਗਿਆ ਹੈ। ਦਰਅਸਲ ਇੱਥੇ ਇਸ ਦਰਮਿਆਨ ਵਾਤਾਵਰਨ ਪ੍ਰੇਮੀਆਂ ਦੇ ਵੱਲੋਂ ਇੱਕ ਮਾਰਚ ਵੀ ਕੱਢਿਆ ਜਾ ਰਿਹਾ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਬੁੱਢੇ ਨਾਲੇ ਦਾ ਗੰਦਾ ਪਾਣੀ ਦਰਿਆਵਾਂ ਦੇ ਵਿੱਚ ਜਾ ਕੇ ਸਵੱਛ ਪਾਣੀ ਨੂੰ ਪਲੀਤ ਕਰ ਰਿਹਾ ਹੈ, ਲੋਕਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ ਨੇ, ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਸ ਬਿਮਾਰੀ ਤੋਂ ਬਚਾਉਣ ਦੇ ਲਈ ਤੇ ਹੋਰ ਨਾਮੁਰਾਦ ਬਿਮਾਰੀਆਂ ਤੋਂ ਬਚਾਉਣ ਦੇ ਲਈ ਲੋਕਾਂ ਦੇ ਵੱਲੋਂ, ਵਾਤਾਵਰਨ ਪ੍ਰੇਮੀਆਂ ਦੇ ਵੱਲੋਂ ਇਹ ਬੀੜਾ ਚੁੱਕਿਆ ਗਿਆ, ਜਿਸ ਦੇ ਚੱਲਦਿਆਂ ludhiana ਦੇ ਫਿਰੋਜ਼ਪੁਰ ਰੋਡ ਤੇ ਵਾਤਾਵਰਨ ਪ੍ਰੇਮੀਆਂ ਦੇ ਵੱਲੋਂ kala pani ਦਾ ਮੋਰਚਾ ਲਾਇਆ ਗਿਆ ਹੈ ਤੇ ਇਸੇ ਦਰਮਿਆਨ ਅਪੀਲ ਕੀਤੀ ਗਈ ਹੈ ਕਿ ਬੁੱਢੇ ਨਾਲੇ ਦਾ ਇਹ ਗੰਦਾ ਪਾਣੀ ਤੇ ਹੋਰ ਜਿਸ ਤਰੀਕੇ ਨਾਲ ਗੰਦੇ ਪਾਣੀ ਨੂੰ ਪਾਣੀ ਦੇ ਸਰੋਤਾਂ ਦੇ ਵਿੱਚ, ਸਾਫ਼ ਪਾਣੀ ਦੇ ਸਰੋਤਾਂ ਦੇ ਵਿੱਚ ਮਿਲਾਇਆ ਜਾ ਰਿਹਾ ਹੈ, ਤੇ ਇਸ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਸ ਦੇ ਨਾਲ ਆਉਣ ਵਾਲੇ ਬੱਚੇ ਤੇ ਉਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਹੈ। ਤਾਂ ਇਸੇ ਨੂੰ ਲੈ ਕੇ ludhiana ਦੇ ਫਿਰੋਜ਼ਪੁਰ ਰੋਡ ਤੇ kala pani ਦਾ ਮੋਰਚਾ ਲਗਾ ਦਿੱਤਾ ਗਿਆ, ਜਿਸ ਦੇ ਵਿੱਚ Lakha Sidhana ਸਣੇ ਹੋਰ ਕਈ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਤੇ ਵਾਤਾਵਰਨ ਪ੍ਰੇਮੀ ਸ਼ਾਮਲ ਹੋ ਰਹੇ ਨੇ।
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਣੀ kala pani ਦਾ ਮੋਰਚਾ ਤੇ ਅਸੀਂ ਆਏ ਆ। ਅੱਜ ਤਾਂ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਵੀ ਮੂੰਹ ਚੋਂ ਬੱਬਲ ਗਮ ਕੱਢ ਕੇ ਹੁਣ ਬੋਲੋ, ਕਿਉਂਕਿ ਆਪਾਂ ਨੂੰ ਮਰਨਾ ਹੀ ਪੈਣਾ ਮਗਰਾ। ਜਾਂ ਤਾਂ ਆਪਾਂ ਹਸਪਤਾਲਾਂ ਵਿੱਚ ਤੜਪ ਤੜਪ ਕੇ ਮਰੀਏ ਕਰਾ, ਹਸਪਤਾਲਾਂ ਵਿੱਚ ਕੈਂਸਰ ਦੀ ਬਿਮਾਰੀਆਂ ਪੈਦਾ ਹੋ ਰਹੀਆਂ ਨੇ ਕਰਾ। ਬਠਿੰਡੇ ਦੇ ਵਿੱਚ ਕੈਂਸਰ ਹਸਪਤਾਲ ਵਿੱਚ ਪੰਜ ਸਾਲਾਂ ਦੇ ਨੌਜਵਾਨ ਵੀ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਵੀ ਕੈਂਸਰ ਦੀਆਂ ਬਿਮਾਰੀਆਂ ਆ ਚੁੱਕੀਆਂ ਨੇ ਕਰਾ। ਜਾਂ ਫਿਰ ਆਪਾਂ ਬੋਲ ਕੇ ਮਰੀਏ ਕਰਾ। ਹੁਣ ਫੈਸਲਾ ਤੁਹਾਡੇ ਹੱਥਾਂ, ਸਾਨੂੰ ਬੋਲਣਾ ਪੈਣਾ ਵਾ। ਲੋਕੀ ਐਮ ਐਲ ਏ ਬਣ ਗਏ, ਲੋਕੀ ਐਮ ਪੀ ਬਣ ਗਏ, ਲੋਕੀ ਮੁੱਖ ਮੰਤਰੀ ਬਣ ਗਏ ਬੁੱਢੇ ਨਾਲੇ ਤੇ ਸਿਆਸਤ ਕਰ ਕਰਕੇ ਕਰਾ, ਪਰ ਸਾਰਾ ਸਿਸਟਮ ਹਿੱਲਿਆ ਪਿਆ ਵਾ। ਕੀ ਯਾਨੀ ਕਹਿਣ ਦਾ ਭਾਵ, ਹੁਣ ਪਿੱਛੇ ਜੇ ਮੈਂ ਕੱਲ੍ਹ ਦੀ ਖਬਰਾਂ ਦੇਖ ਰਿਹਾ ਸੀਗਾ, ਵਿਧਾਇਕ ਗੋਗੀ ਜੀ ਨੇ ਨੀਂਹ ਪੱਥਰ ਭੰਨਿਆ ਵਾ। ਇੱਕ ਵਾਰੀ ਤੁਸੀਂ ਖੁੱਲ੍ਹ ਦਿਓ ਕਰਾ ਡੀਸੀ ਮੈਡਮ ਨੂੰ ਕਰਾ, ਦੇਖੀ ਕਿ ਵੱਟ ਕੱਢਦੇ ਨੇ ਉਹਨਾਂ ਨੇ ਕਰਾ, ਕਿਉਂਕਿ ਟੀਟੂ ਬਾਣੇ ਨੇ ਬੜੇ ਪਾਪੜ ਵੇਲੇ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਰਾ, ਤੁਸੀਂ ਜਾਣਦੇ ਹੋ ਪਾਪੜ ਵੇਲੇ ਆ। ਹੁਣ ਰਾਸ ਆ ਗਿਆ, ਹੁਣ Lakha Sidhana ਵਰਗੇ ਸ਼ੇਰ ਵੀ ਬੰਦੇ ਚਿੜੀਆਂ ਦੇ ਨਾਲ ਨਾਲ ਹੋ ਗਏ। ਯਾਨੀ ਕਹਿਣ ਦਾ ਭਾਵ, ਅਸੀਂ ਅੱਜ ਬੇਨਤੀ ਕਰਦੇ ਹਾਂ, ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਬਈ ਮੈਂ Lakha Sidhana ਨੂੰ ਵੀਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਲੱਖੇ ਵੀਰ ਹੁਣ ਭੱਜੀ ਨਾ ਕਰਾ। ਆਪਾਂ ਇੱਕ ਤਰੀਕ ਨੂੰ ਮਿੱਟੀ ਪਾ ਕੇ ਬੁੱਢਾ ਨਾਲਾ ਬੰਦ ਕਰਨਾ ਵਾ, ਮੂਹਰੇ ਲੱਗੂਗਾ ਟੀਟੂ ਬਾਣੀਆਂ ਵਾ, ਆ ਥਾਪੀ ਮਾਰਦਾ ਵਗਰਾ ਟੀਟੂ ਬਾਣੀਆਂ, ਕਿਉਂਕਿ ਅਸੀਂ ਪੰਜਾਬ ਨੂੰ ਬਚਾਉਣਾ ਵਾ, ਅਸੀਂ ਪੰਜਾਬ ਨੂੰ ਆਪਣੇ ਬੱਚਿਆਂ ਨੂੰ ਕੈਂਸਰ ਤੋਂ ਬਚਾਉਣਾ ਵਾ। ਪਿੱਛੇ ਨਾ ਹਟੀ ਕਰਾ, ਸਭ ਤੋਂ ਪਹਿਲਾਂ ਟਰਾਲੀ ਮੈਂ ਹੀ ਸਿੱਟੂਗਾ ਉਹਦੇ ਵਿੱਚ ਕਰਾ, ਪਿੱਛੇ ਨਾ ਹਟੀ ਹੁਣ ਕਰਾ। ਹੁਣ ਮੈਂ ਯਾਨੀ ਸੌਣ ਨਹੀਂ ਦਿੰਦਾ ਇਹਨਾਂ ਨੂੰ ਕਰਾ ਇਹਨਾਂ ਨੂੰ।
ਕਹਿਣਾ ਚਾਹੋਗੇ ਤੁਸੀਂ ਸਾਰੇ ਨੇ ਇਕੱਠੇ ਹੋਏ ਆ ਜੀ ਇੱਥੇ?
ਦੇਖੋ, ਇਹ ਪਾਣੀਆਂ ਦੀ ਜੰਗ ਆ, ਸਾਡੀ ਹੋਂਦ ਦੀ ਲੜਾਈ ਆ। ਅਸੀਂ ਆਪਣੇ ਬੱਚਿਆਂ ਨੂੰ ਗੁੜ੍ਹਤੀ ਦਿੰਦੇ ਆ, ਸਾਨੂੰ ਪਤਾ ਨਹੀਂ ਹੁੰਦਾ ਵੀ ਉਹ ਤੇਜ਼ਾਬ ਹੈ ਕਿ ਉਹ ਜ਼ਹਿਰ ਹੈ ਕਿ ਉਹ ਕਿਹੜਾ ਕੈਮੀਕਲ ਆ। ਜਾਨੂੰ ਪਤਾ ਲੱਗਦਾ ਆ, ਨਿਆਣਿਆਂ ਦੀ ਕਿਡਨੀ ਉੱਡ ਜਾਂਦੀ ਆ, ਲੀਵਰ ਉੱਡ ਜਾਂਦਾ ਆ, ਉਹਦੇ ਫੇਫੜਿਆਂ ਦੀ ਪ੍ਰੋਬਲਮ ਹੋ ਜਾਂਦੀ ਆ। ਤੋਂ ਜਿਹੜੀ ਪਾਣੀਆਂ ਦੀ ਕਹਿੰਦੇ ਸੀ ਨਾ ਜੰਗ ਹੋਣੀ ਹੈ, ਪੰਜਾਬ ਨੇ ਹਮੇਸ਼ਾ ਅਗਵਾਈ ਕੀਤੀ ਆ। ਹੁਣ ਵੀ ਜਿਹੜੀ ਪਾਣੀਆਂ ਦੀ ਲੜਾਈ ਆ, ਉਹਦੀ ਸ਼ੁਰੂਆਤ ਕਾਲੇ ਪਾਣੀਆਂ ਦੇ ਮੋਰਚੇ ਦੇ ਨਾਲ ਪੰਜਾਬ ਤੋਂ ਹੋਈ ਆ। ਸਾਡਾ ਜਿਹੜਾ ਪਹਿਲਾ ਹੱਕ ਆ ਜਿਉਣ ਦਾ, ਉਹ ਸਾਫ਼ ਹਵਾ ਤੇ ਸਾਫ਼ ਪਾਣੀ ਨਾਲ ਪੂਰਾ ਹੁੰਦਾ ਆ, ਔਰ ਸਾਨੂੰ ਆਪਣੇ ਦਰਿਆ ਸਾਫ਼ ਚਾਹੀਦੇ ਆ।
ਜੋ ਇੱਥੋਂ ਬੁੱਢਾ ਨਾਲਾ ਜਾਂਦਾ ਅੱਗੇ ਪੂਰੇ ਪੰਜਾਬ 'ਚ ਮੌਤ ਵੰਡਦਾ ਹੈ। ਔਰ ਕੱਲਾ ਬੁੱਢਾ ਨਾਲਾ ਨਹੀਂ, ਆਹ ਕਾਸਾਬਾਦ ਵਾਲੀ ਨਹਿਰ ਕੀ ਹੈ, ਆਹ ਹੰਸਲਾ ਨਦੀ ਕੀ ਹੈ, ਉਧਰ ਮਲੋਟ ਵੱਲ ਕੀ ਕੁਛ ਹੋ ਰਿਹਾ, ਆ ਜੀਰੇ ਫੈਕਟਰੀ ਕੀ ਕਰ ਰਹੀ ਹੈ, ਹਮੀਰਾ ਪਿੰਡ 'ਚ ਕੀ ਹੋ ਰਿਹਾ।
ਅੱਛਾ ਜੀ, ਦੇਖਿਆ ਵੇ ਕੱਲ ਗੁਰਪ੍ਰੀਤ ਗੋਗੀ ਨੇ ਆਪਣਾ ਨੀਂਹ ਪੱਥਰ ਭੰਨਿਆ, ਠੀਕ ਹੈ, ਅਫਸਰ ਕੰਮ ਨਹੀਂ ਕਰ ਰਹੇ।
ਦੇਖੋ, ਅੱਛੀ ਗੱਲ ਹੈ, ਕਰੋ ਇਹ ਜਿਹਾ ਕੁਛ। ਅੱਜ ਤਾਂ ਆਣੇ ਹੈ ਕਿ ਪਬਲਿਕ 'ਚ ਬੋਲੋ, ਆ ਕੇ ਦੱਸੋ। ਜਿਹੜੀ ਕਮੇਟੀ ਦੇ ਗੋਗੀ ਜੀ ਮੈਂਬਰ ਨੇ, ਉਹਦੇ ਬਾਰੇ ਵੀ ਬੋਲਣ, ਉਹ ਕਮੇਟੀ ਕੀ ਕਰ ਰਹੀ ਹੈ ਬੁੱਢੇ ਨਾਲੇ ਬਾਰੇ, ਕੀ ਕਰ ਰਹੀ ਹੈ ਸਰਕਾਰ, ਕਿਉਂ ਨਹੀਂ ਢਾਈ ਸਾਲ ਦਾ ਜਿਹੜਾ ਮੁੱਖ ਮੰਤਰੀ, ਸਪੀਕਰ, ਐਮਐਲਏ, ਮਿਨਿਸਟਰ ਬੋਲਦੇ ਰਹੇ ਨੇ, ਉਹ ਕਰਦੇ ਕਿਉਂ ਨਹੀਂ ਗਏ? ਜੋ ਕੁਝ ਤੁਸੀਂ ਸਾਡੇ ਕਿਹਾ ਮਤ ਕਰੋ, ਜੋ ਤੁਸੀਂ ਆਪ ਕਹਿੰਦੇ ਰਹੇ ਹੋ ਉਹ ਕਰ ਦਿਓ।
ਇਹ ਰੈਲੀ ਕਿੱਥੋਂ ਤੱਕ ਜਾਊਗੀ ਜੀ ਇਹ?
ਇਹ ਰੈਲੀ ਇੱਥੋਂ ਜਾਵਾਂਗੇ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਸਟੈਚੂ ਤੱਕ, ਉੱਥੇ ਜਾ ਕੇ ਅਸੀਂ ਜੁਆਇੰਟ ਸਟੇਟਮੈਂਟ ਦੇਵਾਂਗੇ ਔਰ ਅਗਲੇ ਪ੍ਰੋਗਰਾਮ ਬਾਰੇ ਦੱਸਾਂਗੇ।
ਐਮਐਲਏ ਗੋਗੀ ਨੇ ਸੀਬੀਆਈ ਜਾਂਚ ਦੀ ਮੰਗ ਕੀਤੀ ਸਾਡੇ
ਉਹ ਮੈਂ ਦੱਸਦਾ ਇਹਨਾਂ ਨੂੰ, ਗੋਗੀ ਜੀ ਹੋਰਾਂ ਬਾਰੇ ਦੱਸਦਾ। ਇਹ ਇਕੱਲਾ ਪਾਣੀ ਦੀ ਜਾਂਚ ਦਾ ਮਸਲਾ ਨਹੀਂਗਾ, ਉਹ ਜਿਹੜੀਆਂ ਫੈਕਟਰੀਆਂ ਜ਼ਹਿਰ ਪਾ ਰਹੀਆਂ ਉਹਨਾਂ ਦੀ ਗੱਲ ਕੌਣ ਕਰੂਗਾ? ਜਿਹੜੇ ਬਾਕੀ ਪੰਜਾਬ 'ਚ ਇਹ ਚੀਜ਼ਾਂ ਹੋ ਰਹੀਆਂ ਨੇ ਉਹ ਗੱਲ ਕੌਣ ਕਰੂਗਾ? ਜੋ ਬੋਰ ਕਰਕੇ ਪਾਣੀ ਥੱਲੇ ਪਾਏ ਜਾ ਰਹੇ ਨੇ ਉਹਦੀ ਗੱਲ ਕੌਣ ਕਰੂਗਾ? ਪੂਰੇ ਪਾਣੀ ਦਾ ਸਤਿਆਨਾਸ਼ ਕਰਤਾ ਇਹਨਾਂ ਨੇ, ਕੌਣ ਰੋਕੂਗਾ ਉਹਨਾਂ ਨੂੰ? ਉਹਦੇ ਲਈ ਅਸੀਂ ਇਕੱਠੇ ਹੋਏ ਹਾਂ ਅੱਜ।
kala pani ਦਾ ਮੋਰਚਾ ਜੋ ਕਿ ਕਿਸਾਨਾਂ ਤੇ ਹੋਰ ਜਥੇਬੰਦੀਆਂ ਦੇ ਵੱਲੋਂ ਇਕੱਠੇ ਹੋ ਕੇ ਲਗਾ ਦਿੱਤਾ ਗਿਆ ਹੈ। ਦੱਸ ਦਈਏ ਕਿ ਵਾਤਾਵਰਨ ਪ੍ਰੇਮੀ ਜਿਨ੍ਹਾਂ ਦੇ ਵੱਲੋਂ ਵੱਡਾ ਮੋਰਚਾ ਲਾਇਆ ਗਿਆ ਹੈ, ਜਿਸ ਮੋਰਚੇ ਦੇ ਵਿੱਚ Lakha Sidhana ਸਮੇਤ ਹੋਰ ਕਈ ਵਾਤਾਵਰਨ ਪ੍ਰੇਮੀ ਸ਼ਾਮਲ ਹੋ ਰਹੇ ਨੇ। ਤਾਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ludhiana ਦੇ ਵਿੱਚ kala pani ਦਾ ਮੋਰਚਾ ਫਿਰੋਜ਼ਪੁਰ ਰੋਡ ਤੇ ਲਾਇਆ ਗਿਆ ਹੈ। ਦਰਅਸਲ ਇੱਥੇ ਇਸ ਦਰਮਿਆਨ ਵਾਤਾਵਰਨ ਪ੍ਰੇਮੀਆਂ ਦੇ ਵੱਲੋਂ ਇੱਕ ਮਾਰਚ ਵੀ ਕੱਢਿਆ ਜਾ ਰਿਹਾ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਬੁੱਢੇ ਨਾਲੇ ਦਾ ਗੰਦਾ ਪਾਣੀ ਦਰਿਆਵਾਂ ਦੇ ਵਿੱਚ ਜਾ ਕੇ ਸਵੱਛ ਪਾਣੀ